ਹੋ ਗਿਆ। ਬਸ ਮੈਂ 2 ਮਿੰਟ ਚ ਕਰਦਾ ਤੁਹਾਨੂੰ, ਹੈਂ। ਬਾਈ, ਕਿਆ ਨਾਂ ਤੇਰਾ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਇਹ ਕਿੱਥੋਂ ਕੇਲਾ ਲੱਦ ਕੇ ਆ ਰਹੇ ਸੀ?
ਆਂਧਰਾ ਚੋਂ ਆ ਰਹੇ ਜੀ।
ਜਾਣਾ ਕਿੱਥੇ ਸੀਗਾ ਜੀ?
ਹੁਸ਼ਿਆਰਪੁਰ, ਮੈਂ ਇੱਧਰ ਨਵਾਂਸ਼ਹਿਰ ਜੀ।
ਇਹ ਹੋਇਆ ਕਿਵੇਂ, ਹਾਦਸਾ ਹੋਇਆ, ਉਹਦੇ ਬਾਰੇ ਦੱਸ ਦਿਓ।
ਇੱਧਰੋਂ ਆ ਰਹੀ ਸੀ ਜੀ, ਗਾਈ ਆ ਰਹੀ ਸੀ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜੀ, ਗੱਡੀ ਨਹੀਂ ਕੰਟਰੋਲ ਹੋਈ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ 6 ਵਜੇ ਦੀ ਗੱਲ ਹੈ ਜੀ।
ਸਵੇਰੇ 6 ਵਜੇ ਦੀ ਗੱਲ ਹੈ।
6:30।
ਤੇ ਹੁਣ ਜਿਹੜਾ ਹੈਗਾ ਕੋਈ ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਨਹੀਂ ਜੀ, ਬਚਾ ਰਹੇ।
ਕਿੰਨੇ ਜਾਣੇ ਸੀ ਤੁਸੀਂ?
ਦੋ ਜਣੇ ਸੀ।
ਠੀਕ।